ਜੋ ਨਗਰ ਵਾਸੀ, ਇਲਾਕਾ ਵਾਸੀ ਜਿੰਨੇ ਵੀ ਇਕੱਠੇ ਹੋਏ ਨੇ, ਸਾਡੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਤੇ ਸਾਡੇ ਲੱਖਾ ਜੀ ਰਹੇ ਨੇ, ਬੈਂਕ 'ਚ ਆਪਣਾ ਇੰਚਾਰਜ ਰਹੇ ਨੇ ਤੇ ਨਿਰਮਲ ਸਿੰਘ ਜੀ ਜੇਲ੍ਹ ਦੇ ਡਿਪਾਰਟਮੈਂਟ ਦੇ ਵਿੱਚ ਰਹੇ ਨੇ। ਬਾਕੀ ਨਾ ਤਾਂ ਭਲੀ ਭਾਂਤ ਜਾਣਦੀ ਹੁੰਦੀ ਹੈ ਕਿਉਂਕਿ ਇਹ ਪਬਲਿਕ ਨਾਲ ਜੁੜੇ ਹੁੰਦੇ ਨੇ ਮਹਿਕਮੇ। ਮੈਂ ਤਾਂ ਪਹਿਲਾਂ ਤਾਂ ਆਪਣੀ ਵੈਲਫੇਅਰ ਸੁਸਾਇਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਣ ਕੇ ਸਾਡੇ ਮਨਪ੍ਰੀਤ ਰਿਆਜ਼ ਸਾਹਿਬ ਨੇ ਸਾਨੂੰ ਮੌਕਾ ਦਿੱਤਾ। ਉਹ ਪਿੰਡ ਕਰਮਾਂ ਵਾਲੇ ਹੁੰਦੇ ਨੇ ਜਿੱਥੇ ਪੱਤਰਕਾਰ ਮਿਲਣ, ਜਿੱਥੇ ਬਜ਼ੁਰਗ ਮਿਲਣ। ਬਜ਼ੁਰਗ ਇੱਕ ਤਾਜ ਹੁੰਦੇ ਨੇ, ਨਗਰ ਦਾ ਹੁੰਦੇ ਨੇ, ਪਿੰਡ ਦੇ ਹੁੰਦੇ, ਇਲਾਕੇ ਦੇ ਹੁੰਦੇ ਨੇ, ਜਿਹੜੇ ਮਾਰਗਦਰਸ਼ਨ ਨੇ ਬਹੁਤ ਵਧੀਆ ਤਰੀਕੇ ਨਾਲ ਹਰੇਕ ਇਨਸਾਨ ਨੂੰ ਕਰਨੇ ਚਾਹੀਦੇ ਨੇ। ਮੈਂ ਆਪਣੀ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਸਾਡੇ ਸਮਾਜਿਕ ਨਿਆਂ ਮੰਤਰੀ ਦਾ ਬਲਜੀਤ ਕੌਰ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਣ ਕੇ ਸੇਵਾ ਦਾ, ਸਾਡੀ ਸੁਸਾਇਟੀ ਨੂੰ ਬੜਾ ਮੌਕਾ ਦਿੱਤਾ। ਔਰ ਜਿਹੜੀ ਸਾਡੀ ਸਰਕਾਰ ਹੈ ਭਗਵੰਤ ਮਾਨ ਜੀ, ਇਹ ਤਾਂ ਇੱਕ ਇੱਕ ਦਿਵਿਆਂਗ ਨੇ ਜਿਹੜੇ ਆਪਣਾ ਹੈਂਡੀਕੈਪਟ ਨੇ, ਵੈਲਫੇਅਰ ਦੇ ਜਿੰਨੀ ਵੀ ਸੁਸਾਇਟੀਆਂ ਨੇ ਉਹਨਾਂ ਨੂੰ ਇਹ ਪੂਰੇ ਦਿਲੋਂ ਫੰਡ ਦੇ ਰਹੇ ਨੇ। ਜਿਹੜੀ ਪਿਛਲੀ ਸਰਕਾਰਾਂ ਦੇ ਵਿੱਚ ਕੋਈ ਕਿਸੇ ਨੂੰ ਪੁੱਛਦਾ ਨਹੀਂ ਸੀ, ਕੋਈ ਬਜ਼ੁਰਗ ਨੂੰ ਪੁੱਛਦਾ ਨਹੀਂ ਸੀ, ਕੋਈ ਹੈਂਡੀਕੈਪਟ ਨੂੰ ਪੁੱਛਦਾ ਸੀ ਜਾਂ ਕੋਈ ਐਜੂਕੇਸ਼ਨ ਡਿਪਾਰਟਮੈਂਟ 'ਚ ਕੋਈ ਪੜ੍ਹਿਆ ਲਿਖਿਆ ਬੱਚਾ ਜਾਂ ਉਹਨੂੰ ਨਹੀਂ ਪੁੱਛਦਾ ਸੀ। ਉਹਨੂੰ ਇਹ ਪਹਿਲ ਦੇ ਆਧਾਰ 'ਤੇ ਸਾਡੀ ਸਰਕਾਰ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ। ਤੇ ਬਾਕੀ ਗੱਲ ਇਹ ਰਹੀ, ਜਿਹੜੇ ਸਾਡੇ ਸਿਮਰਨਜੀਤ ਕੌਰ ਚੇਅਰਮੈਨ ਸਾਹਿਬ ਨੇ ਐਸੇ ਵੀ ਐਸੀ ਹੈਂਡੀਕੈਪਟ ਦੇਖੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਸਾਡਾ ਕਮਰਾ ਕਿੰਨਾ ਡੂੰਘਾ, 5-5 ਫੁੱਟ 'ਚ ਡੂੰਘੇ 'ਚ ਰਹਿੰਦੇ ਸੀ। ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਪਿੰਡ ਕਿੱਡਾ ਹੋ ਗਿਆ। ਇਸ ਕਰਕੇ ਉਹ ਵਿਚਾਰੇ ਅੰਦਰ ਕਮਰੇ ਦੇ ਵਿੱਚ ਰਹਿੰਦੇ ਸੀ। ਜਦ ਤੋਂ ਸਾਡੀ ਸੰਸਥਾ, ਸਾਡੀ ਸਰਕਾਰ ਨੇ, ਭਗਵੰਤ ਮਾਨ ਜੀ ਨੇ ਤੇ ਮੰਤਰੀ ਬਲਜੀਤ ਕੌਰ ਜੀ ਨੇ, ਸਾਨੂੰ ਸਮਾਜਿਕ ਨਿਆਂ ਮੰਤਰੀ ਨੇ ਸਾਡੀ ਸੰਸਥਾ ਨੂੰ ਬੜਾ ਤਕੜਾ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਨੂੰ ਬਜ਼ੁਰਗਾਂ ਨੂੰ ਜਿਹਨੇ ਹੈਂਡੀਕੈਪਟ ਨੇ ਉਹਨਾਂ ਨੂੰ ਅਸੀਂ ਘਰਾਂ ਦੇ ਵਿੱਚੋਂ ਲਿਆ ਕੇ ਤੇ ਉਹਨਾਂ ਨੂੰ ਜਿੰਨੇ ਵੀ ਹੈਗੇ ਨੇ ਵੀਲਚੇਅਰ, ਜਿੰਨੇ ਵੀ ਉਹਦੇ ਆਧਾਰ ਕਾਰਡ ਦੇ ਜਾਂ ਕੋਈ ਹੋਰ ਸਿਸਟਮ ਹੈ ਉਹ ਪੂਰਾ ਕਰੇ ਆਪਣਾ। ਉਹਨੂੰ ਪਹਿਲ ਦੇ ਆਧਾਰ 'ਤੇ ਅਸੀਂ ਜਿੰਨੇ ਵੀ ਹੈਗੇ ਵੀਲਚੇਅਰਾਂ, ਖੁੱਡੀਆਂ ਅਸੀਂ ਨਹੀਂ ਦੇ ਸਕਦੇ। ਇਹ ਜਿਹੜੇ ਬਜ਼ੁਰਗ ਨੇ ਸਾਡੇ ਇੱਕ ਤਾਜ ਹੁੰਦੇ ਨੇ ਘਰ ਦੇ, ਇਹਨਾਂ ਤੋਂ ਆਸ਼ੀਰਵਾਦ ਲੈਣਾ ਚਾਹੀਦਾ। ਜਿਹਦੇ ਨਗਰ ਦੇ ਵਿੱਚ ਪੱਤਰਕਾਰ ਹੋਣ, ਚੰਗੀਆਂ ਪੰਚਾਇਤਾਂ ਹੋਣ, ਉਹ ਕਰਮਾਂ ਵਾਲੇ ਪਿੰਡ ਹੁੰਦੇ ਨੇ, ਉਹ ਨਗਰ ਵਾਲੇ ਪਿੰਡ ਹੁੰਦੇ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਹ ਗੁਰੂ ਪੀਰਾਂ ਦੀ ਧਰਤੀ ਹੈ ਆਪਣੀ ਪੰਜਾਬ, ਇਹਦੇ ਅੰਦਰ ਪੂਰਾ ਆਪਣਾ ਸਤਿਕਾਰ ਰਹਿਣਾ ਚਾਹੀਦਾ ਔਰ ਨੀਵੇਂ ਹੋ ਕੇ ਰਹਿਣਾ ਚਾਹੀਦਾ। ਮੈਂ ਇੰਨਾ ਕਿ ਧੰਨਵਾਦ ਕਰਦਾ ਸਾਡੀ ਪੰਚਾਇਤ ਦਾ, ਸਾਡੇ ਨਗਰ ਵਾਸੀਆਂ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਰਲੋਚਨ ਸਿੰਘ।
ਤਰਲੋਚਨ ਸਿੰਘ।
ਮੋਹਨ ਸਿੰਘ। ਮੋਹਨ ਸਿੰਘ ਆ ਜੀ। ਭਗਵਾਨ ਕੌਰ।
ਭਗਵਾਨ ਕੌਰ।
ਸਰਜੀਤ ਕੌਰ।
ਸਰਜੀਤ ਕੌਰ।
ਆ ਜਾਓ ਜੀ, ਤੁਹਾਡਾ ਨਾਮ ਆ ਗਿਆ। ਅਜੈਬ ਸਿੰਘ।
ਅਜੈਬ ਸਿੰਘ। ਅੱਛਾ ਜੀ, ਬਲਵਿੰਦਰ।
ਡਾਕਟਰ ਸਾਹਿਬ ਦਾ ਤੇ ਸਾਡੇ ਮੈਨੇਜਰ ਸਾਹਿਬ ਦਾ ਤੇ ਮੈਂਬਰ ਜੀ ਦਾ ਤੇ ਹੋਰ ਸਾਰੇ ਜਿੰਨੇ ਵੀ ਪੰਚਾਇਤ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਤੇ ਉਮੀਦ ਕਰਦਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਔਰ ਇੱਦਾਂ ਦੀ ਜੋ ਸੇਵਾ ਸੋਸਾਇਟੀ ਕਰਦੀ ਆ, ਅੱਗੇ ਤੋਂ ਵੀ ਇੱਦਾਂ ਦਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਤੁਸੀਂ ਮਾਰੋ। ਬੋਲੇ ਸੋ ਨਿਹਾਲ।
ਇੱਥੇ ਬਜ਼ੁਰਗ ਮਿਲਣ, ਬਜ਼ੁਰਗ ਇੱਕ ਤਾਜ ਹੁੰਦੇ ਨੇ, ਨਗਰ ਦਾ ਹੁੰਦੇ ਨੇ, ਪਿੰਡ ਦੇ ਹੁੰਦੇ, ਇਲਾਕੇ ਦੇ ਹੁੰਦੇ ਨੇ, ਜਿਹੜੇ ਮਾਰਗਦਰਸ਼ਨ ਨੇ ਬਹੁਤ ਵਧੀਆ ਤਰੀਕੇ ਨਾਲ ਹਰੇਕ ਇਨਸਾਨ ਨੂੰ ਕਰਨਾ ਚਾਹੀਦਾ। ਇਹ ਹੈ ਕਿ ਮਿਲਦੇ ਖੁੰਡੀਆਂ ਅਸੀਂ ਨਹੀਂ ਦੇ ਸਕਦੇ, ਜਿਹੜੇ ਬਜ਼ੁਰਗ ਨੇ ਸਾਡੇ ਤਾਜ ਹੁੰਦੇ ਨੇ ਘਰ ਦੇ, ਇਹਨਾਂ ਤੋਂ ਆਸ਼ੀਰਵਾਦ ਲੈਣਾ ਚਾਹੀਦਾ। ਜਿਹਦੇ ਨਗਰ ਦੇ ਵਿੱਚ ਪੱਤਰਕਾਰ ਹੋਣ, ਚੰਗੀਆਂ ਪੰਚਾਇਤਾਂ ਹੋਣ, ਉਹ ਕਰਮਾਂ ਵਾਲੇ ਪਿੰਡ ਹੁੰਦੇ ਨੇ, ਉਹ ਨਗਰ ਵਾਲੇ ਪਿੰਡ ਹੁੰਦੇ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਹ ਗੁਰੂ ਪੀਰਾਂ ਦੀ ਧਰਤੀ ਹੈ। ਔਰ ਜਿਹੜੀ ਸਾਡੀ ਸਰਕਾਰ ਹੈ ਭਗਵੰਤ ਮਾਨ ਜੀ, ਇਹ ਤਾਂ ਇੱਕ ਦਿਵਿਆਂਗ ਨੇ ਜਿਹੜੇ ਆਪਣਾ ਹੈਂਡੀਕੈਪਟ ਨੇ।